ਹਾਂਜੀ ਮੇਰਾ ਨਾਮ ਜਗਤਾਰ ਸਿੰਘ ਆ ਜੀ ਮੈਂ ਐਕਸਰਸਮੈਨ ਰਿਟਾਇਰ ਹੋ ਜੀ ਆ ਕਿੱਦਾਂ ਦੇਖਦੇ ਹੋ ਤੁਹਾਡੇ ਪਿੰਡ ਵਿੱਚ ਮੇਲਾ ਲੱਗਿਆ ਤੀਆਂ ਦਾ ਕਿੱਦਾਂ ਦੇਖਦੇ ਹੋ ਦੇਖੋ ਜੀ ਇਹ ਬਹੁਤ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਕੁੜੀਆਂ ਨੇ ਲਾ ਲਓ ਚਾਹੇ ਮੁੰਡਿਆਂ ਨੇ ਲਾ ਕੇ ਇੱਕ ਸਾਡੇ ਪਿੰਡ ਵਿੱਚ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿਉਂ ਪਹਿਲਾਂ ਅਸੀਂ ਛੋਟੇ ਹੁੰਦੇ ਦੇਖਦੇ ਹੁੰਦੇ ਸੀ ਤੀਆਂ ਮਨਾਉਂਦੇ ਸੀ ਸਾਰੇ ਕੁੜੀਆਂ ਆਉਂਦੀਆਂ ਸੀ ਸਾਰੀਆਂ ਇਕੱਠੀਆਂ ਹੋ ਕੇ ਇੱਥੇ ਆਪਣੀਆਂ ਤੀਆਂ ਮਨਾਉਂਦੀਆਂ ਸੀ ਬਰੋਟਾ ਹੁੰਦਾ ਸੀ ਬਹੁਤ ਵੱਡਾ ਸਾਡੇ ਇੱਥੇ ਉੱਥੇ ਬਹੁਤ ਇਕੱਠ ਹੁੰਦਾ ਸੀ ਕਿਉਂ ਇਹ ਇਹਦਾ ਨਾਲ ਨਾ ਕੁੜੀਆਂ ਇਕੱਠੀਆਂ ਹੋ ਕੇ ਆਪਣੇ ਦੁੱਖ ਸੁੱਖ ਸਾਂਝੇ ਕਰ ਲੈਣੀਆਂ ਤੇ ਇੱਕ ਸਾਡੇ ਪੰਜਾਬ ਦਾ ਕਲਚਰ ਹੈ ਇਹਨੂੰ ਜਾ ਜਿਉਂਦਾ ਜਾਗਦਾ ਰੱਖਣ ਵਾਸਤੇ ਸਾਡੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਬਹੁਤ ਸੋਹਣਾ ਪ੍ਰਾਲਾ ਹੈ ਇਹ ਜਿਹੜਾ ਇਹਨਾਂ ਨੇ ਕਰਿਆ ਲੇਕਿਨ ਕੀ ਮੈਸੇਜ ਜਿਹੜੀ ਸਾਡੀ ਜਿਹੜੀ ਸੱਭਿਆਚਾਰ ਹੈ ਉਹ ਦੂਰ ਹੁੰਦੀ ਜਾ ਰਹੀ ਹੈ ਉਹੀ ਭੁੱਲਦੇ ਜਾ ਰਹੇ ਹੁਣ। ਉਹੀ ਮੈਂ ਕਹਿ ਰਿਹਾ ਜੀ ਇਹ ਸੱਭਿਆਚਾਰ ਨੂੰ ਜਿਉਂਦਾ ਰੱਖਣ ਵਾਸਤੇ ਇਹ ਜਿਹੇ ਮੇਲੇ ਹੋਣੇ ਚਾਹੀਦੀਆਂ ਜ਼ਰੂਰੀ ਆ। ਧੀਆ ਦੇ ਮੇਲੇ। ਕਈ ਵਾਰੀ ਸਾਡੇ ਮਨ ਚ ਆਉਂਦਾ ਹੁੰਦਾ ਸੀ ਪਹਿਲਾਂ ਮੈਂ ਵੀ ਬੜੀ ਵਾਰ ਸੋਚਿਆ ਸੀ ਗੱਲ ਕਰੀ ਆ ਵੀ ਇੱਕ ਧੀਆ ਦਾ ਮੇਲਾ ਜ਼ਰੂਰੀ ਆ। ਸਾਰੀਆਂ ਧੀਆ ਨੂੰ ਬੁਲਾਈਏ ਜਿਹੜੀਆਂ ਅੱਜ ਤੋਂ 50 ਸਾਲ ਪੁਰਾਣੀਆਂ ਕੁੜੀਆਂ ਜਿਹੜੀਆਂ ਆਪਣੇ ਪੇਕਿਆਂ ਚ ਲੰਗੀਆਂ, ਆਪਣੇ ਕਬੀਲਦਾਰੀਆਂ ਚ ਰੁੱਝ ਗਈਆਂ। ਉਹਨਾਂ ਨੂੰ ਹੁਣ ਜਿਹੜੀਆਂ ਨਵੀਆਂ ਕੁੜੀਆਂ ਨੂੰ ਜਾਣ ਦੇਣ ਇੱਕ ਦੂਏ ਨੂੰ। ਉਹ ਇੱਕ ਇਕੱਠ ਹੋਵੇ, ਇਕੱਠ ਹੋਵੇ ਤੇ ਇਕੱਠ ਹੋ ਕੇ ਸਾਰੀਆਂ ਬੈਠਣ ਬੈਠ ਕੇ ਇੱਕ ਦੂਏ ਦੇ ਦੁੱਖ ਸ ਮਹੌਕਾਮ ਤੇ ਪਹੁੰਚ ਗਿਆ ਕੁੜੀਆਂ ਸਾਡੀਆਂ ਅੱਜ ਸਾਡੇ ਅੱਗੇ ਰਿਸ਼ਤੇਦਾਰਾਂ ਦੀਆਂ ਕੁੜੀਆਂ ਅੱਗੇ ਤੇ ਗਾ ਕੁੜੀਆਂ ਦੇ ਕੁੜੀਆਂ ਅੱਗੇ ਇੱਕ ਬਹੁਤ ਉਪਰਾਲਾ ਵਧੀਆ ਹੈ ਜਿਹੜਾ ਇਕੱਠੀਆਂ ਹੋ ਕੇ ਆਪਣੇ ਆਪਣੇ ਦੁੱਖ ਸਾਂਝੇ ਕਰ ਸਕਣ ਇੱਥੇ ਅੱਗੇ ਇੱਕ ਸਵੇਚਾਰ ਨੂੰ ਜਿਉਂਦਾ ਰੱਖਣਾ ਹਾਂਜੀ ਕੀ ਨਾਮ ਹੈ ਕਮਲ ਕਿੱਦਾਂ ਲੱਗ ਰਿਹਾ ਜੀ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਮੈਂ ਆਪਣੇ ਸਹੁਰਿਆਂ ਤੋਂ ਆਈਆਂ ਸਪੈਸ਼ਲ ਧੀਆਂ ਦੇਖਣ ਲਈ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ ਕੀ ਮੈਸੇਜ ਦਿਨੋ ਅੱਜਕੱਲ ਨਾ ਪਹੇਗੇ ਸਾਤਪੁਰ ਕੀ ਆਪਾਂ ਨੂੰ ਪੁਰਾਣੇ ਤਿਹਾਰ ਨਹੀਂ ਆਪਾਂ ਨੂੰ ਪੁਰਾਣੇ ਤਿਹਾਰ ਤਾਜ਼ਾ ਰੱਖਣੇ ਚਾਹੀਦੇ ਨੇ ਤਾਂ ਹੀ ਆਉਣ ਵਾਲੀ ਪੀੜ੍ਹੀ ਜਾਂ ਸਾਡੀ ਪੀੜ੍ਹੀ ਨੂੰ ਪਤਾ ਹੋਊਗਾ ਵੀ ਆਪਣਾ ਪੰਜਾਬੀ ਸੱਭਿਆਚਾਰ ਕੀ ਹੈ ਜਿਵੇਂ ਦਾ ਜੋਰ ਧਾਸਕੀ ਔਰਤ ਜਿਹੜਾ ਮਿਲਿਆ ਧਾਸਕੀ ਸੌਰੀ ਬਹੁਤ ਜ਼ਿਆਦਾ ਨੱਚ ਕੇ ਸਾਰਿਆਂ ਨੂੰ ਮਿਲ ਕੇ ਭਾਬੀਆਂ ਨੂੰ ਚਾਚੀਆਂ ਤਾਈਆਂ ਦਾਦੀਆਂ ਨੂੰ ਬਹੁਤ ਜ਼ਿਆਦਾ ਇੰਜੋਏ ਕੀਤਾ ਤੋਂ ਕਿ ਨਾਮ ਹੈ ਤੁਹਾਡਾ ਕੀ ਨਾਮ ਹੈ ਜੈਸਮਨ ਕਿਥੇ ਰਹਿੰਦੇ ਹੋ ਆਕ੍ਰਿਚ ਕਿਦਾਂ ਲੱਗ ਰਿਹਾ ਪਹਿਨਾ ਤੇ ਆਓ ਪੰਜਾਬੀ ਕਲਚਰ ਵਿੱਚ ਜੋ ਇਹ ਮੇਲਾ ਲਗਾ ਹੈ ਮੇਲੇ ਵੀ ਇੰਜੋਏ ਕਰ ਰਹੇ ਹੋ ਕਿਦਾਂ ਲੱਗ ਰਿਹਾ ਬਹੁਤ ਵਧੀਆ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਆਪਾਂ ਨੂੰ ਇਹੀ ਪਹਿਰਾਵਾ ਰੱਖਣਾ ਚਾਹੀਦਾ ਹੈ ਤੇ ਹਮੇਸ਼ਾ ਐਵੇਂ ਦੀਆਂ ਈ ਤਿਆ ਮਨਾਉਣੀਆਂ ਚਾਹੀਦੀਆਂ ਵਧੀਆ ਇੰਜੋਏ ਕਰ ਰਹੇ ਹੋ ਹਾਂਜੀ ਅਜੀਬ ਜੀ ਕੀ ਨਾਮ ਹੈ ਸਰ ਜਸਵਿੰਦਰ ਸਿੰਘ ਪਿੰਡ ਆਕੜੀ ਜੀ ਕਿੱਦਾਂ ਦੇਖਦੋ ਤੁਹਾਡੇ ਮੇਲਾ ਲੱਗਿਆ ਤੁਹਾਡੇ ਪਿੰਡ ਵਿੱਚ ਇਹਦੀ ਪ੍ਰਥਾ ਕੀ ਹੈ ਤੇ ਕਿਉਂ ਮਨਾਇਆ ਜਾਂਦਾ ਤੀਜਾ ਦਾ ਮੇਲਾ ਸਰ ਇਹ ਤੀਆਂ ਦਾ ਤਿਹਾਰ ਤਾਂ ਆਪਣੇ ਤੀਆਂ ਆਪਣੇ ਪੇਕੇ ਘਰ ਆਉਂਦੀਆਂ ਨੇ ਤੇ ਇਹ ਸ਼ੁਰੂ ਤੋਂ ਚੱਲੀ ਆ ਰਹੀ ਹੈ ਇਹ ਤਿਹਾਰ ਚੱਲੇ ਆ ਰਿਹਾ ਹੈ ਬਹਾਨੇ ਨਾਲ ਆਉਂਦੀਆਂ ਨੇ ਤੇ ਇੱਥੇ ਤਿਹਾਰ ਮਨਾਉਂਦੀਆਂ ਨੇ ਆਪਸ ਚ ਸਹੇਲੀਆਂ ਮਿਲਦੀਆਂ ਨੇ ਇਕੱਠੇ ਹੁੰਦੇ ਨੇ ਤੇ ਦੁੱਖ ਸੁੱਖ ਕਰਦੀਆਂ ਨੇ ਆਪਸ ਚ ਤੇ ਬਸ ਇਹੀ ਸ਼ੁਰੂ ਤੇ ਕਲਚਰ ਚੱਲੇ ਆ ਰਿਹਾ ਇੱਕ ਵਧੀਆ ਢੰਗ ਨਾਲ ਅਸੀਂ ਮਨਾ ਰਹੇ ਹਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਬਹੁਤ ਖੁਸ਼ੀ ਆ ਤੇ ਪ੍ਰਾਣਾ ਜਿਹੜਾ ਸੱਭਿਆਚਾਰਾ ਉਹਨੂੰ ਆਪਾਂ ਕਾਇਮ ਰੱਖ ਰਹੇ ਹਾਂ ਤੇ ਛੋਟੇ ਬੱਚਿਆਂ ਨੂੰ ਵੀ ਦਿਖਾ ਰਹੇ ਹਾਂ ਆਪਾਂ ਕਿਹਾ ਜਾਂਦਾ ਅਸਲੀ ਪੰਜਾਬ ਪਾਕਿਸਤਾਨ ਵਿੱਚ ਹੈ ਲੇਕਿਨ ਪੰਜਾਬ ਦਾ ਜਿਹੜਾ ਜਨਾ ਸੱਭਿਆਚਾਰ ਤੋਂ ਲੋਕ ਦੂਰ ਹੋ ਰਹੇ ਹੈ ਪਹਿਨਾਵਾ ਦੂਰ ਹੋ ਗਿਆ ਕੀ ਕਹਣਾ ਜੋ ਮੈਸੇਜ ਕੀ ਦੇਣਾ ਚਾਹੁੰਦੇ ਹੈ ਸਰ ਮੈਸੇਜ ਦੇ ਰਹੇ ਹੈ ਜਿਹੜੀ ਆਪਣੀ ਹੁਣ ਸਰਕਾਰ ਆ ਸਰਦਾਰ ਭਵਾਂ ਸਿੰਘ ਮਾਨ ਦੀ ਸੀਐਮ ਸਾਹਿਬ ਦਾ ਵੀ ਕੋ ਉਹ ਇਹ ਆਪਾਂ ਜਿੰਨਾ ਪ੍ਰਾਣਾ ਸੱਭਿਆਚਾਰਾ ਉਹ ਬਹੁਤ ਜ਼ਿਆਦਾ ਇਹ ਚੀਜ਼ ਤੇ ਫੋਕਸ ਕਰਦੇ ਨੇ ਵੀ ਉਹਨੂੰ ਵਾਦਦੇ ਤੋਂ ਬਾਅਦ ਲੈ ਕੇ ਆਓ ਪ੍ਰਾਣਾ ਪੰਜਾਬ ਜਾਂ ਆਪਾਂ ਉਹ ਕਹਿੰਦੇ ਨੇ ਵੀ ਆਪਾਂ ਪ੍ਰਾਣਾ ਪੰਜਾਬ ਦੁਆਰੇ ਬਣਾਉਣਾ ਉਹ ਚੀਜ਼ ਦੀ ਇਹ ਚੀਜ਼ਾਂ ਦੀ ਝਲਕ ਪੈਂਦੀ ਆ ਇੱਕ ਉਹੀ ਉਹਦੇ ਹਿਸਾਬ ਨਾਲ ਅਸੀਂ ਇੱਕ ਅੱਜ ਛੋਟਾ ਜਿਹਾ ਉਪਰਾਲਾ ਕੀਤਾ ਜੀ ਸਾਨੂੰ ਬਹੁਤ ਬੜੀ ਮਿਹਨਤ ਕੀਤਾ ਪਿੰਡ ਜੀ ਨਹੀਂ ਸਰ ਪਹਿਲਾਂ ਛੋਟੇ ਮਤਲਬ ਕਰ ਰਹੇ ਆ ਅਸੀਂ ਤਾਂ ਆਪਣੇ ਜਿੰਨੀ ਸਾਡੀ ਸੋਝੀ ਆ ਜਾਂ ਜਿਵੇਂ ਅਸੀਂ ਹੁਣ ਨਵੇਂ ਆਏ ਆ ਅਸੀਂ ਪਹਿਲਾਂ ਕੀਤਾ ਹੈ ਕੀ ਮੈਸੇਜ ਕਰ ਮੈਸੇਜ ਕੀ ਰਹੇਗਾ ਅਸੀਂ ਪੰਜਾਬ ਦੇ ਲੋਕਾਂ ਨੂੰ ਭੈਣਾਂ ਨੂੰ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਵੀ ਇਹੋ ਜਿਹੇ ਤਿਹਾਰ ਆਪਾਂ ਨੂੰ ਮਨਾਉਣੇ ਚਾਹੀਦੇ ਆ ਆਪਾਂ ਇੱਕ ਦੂਜੇ ਨਾਲ ਪਿਆ ਭਾਈਚਾਰਕ ਸਾਂਝ ਵੀ ਰੱਖੀਏ ਤੇ ਭੈਣਾਂ ਵੀ ਇਕੱਠੀਆਂ ਹੁੰਦੀਆਂ ਨੇ ਪਿੰਡ ਚ ਆ ਕੇ ਆਪਣੀਆਂ ਸਹੇਲੀਆਂ ਨਾਲ ਮਿਲਦੀਆਂ ਨੇ ਹੋਰ ਉਹਨਾਂ ਦਾ ਸੁੱਖ ਸੁੱਖ ਕਰਦੀਆਂ ਨੇ ਇੱਕ ਚੰਗਾ ਮੈਸੇਜ ਵੀ ਆ ਤੇ ਇੱਕ ਵਧੀਆ ਸੋਚ ਵੀ ਆ ਭਾਈ ਮੈਂ ਕੀ ਨਾਮ ਮਤਾਈ ਮੇਰਾ ਨਾਮ ਰਣਜੀਤਕਰ ਇਦਾਂ ਲੱਗ ਰਿਹਾ ਤੀਜ ਦਾ ਮੇਲਾ ਬਹੁਤ ਵਧੀਆ ਲੱਗ ਰਿਹਾ ਪਹਿਲੇ ਸਾਲ ਸਾਡੇ ਵਧਿਆ ਧੰਨਵਾਦ ਅਸੀਂ ਆਪਣੇ ਸੋ ਨਗਰ ਵਾਸਤੇ ਸੋਨੀ ਵਾਸਤੇ ਅਸੀਂ ਬਹੁਤ ਖੁਸ਼ ਹੈ ਸਾਡੀ ਬਹੁਤ ਤੀਆਂ ਦੀ ਪ੍ਰਥਾ ਕੀ ਹੈ ਤੀਆਂ ਕਿਉਂ ਮਨਾਇਆ ਜਾਂਦੀ ਹੈ ਤੀਆਂ ਨੂੰ ਪਹਿਲਾ ਪਤਾ ਤਾਂ ਤੀਆਂ ਦੇ ਤਿਹਾਰ ਵਾਸਤੇ ਹੁਣ ਕੋਈ ਨਹੀਂ ਬੱਚਿਆਂ ਨੂੰ ਪਤਾ ਤਾਂ ਵੀ ਕੇ ਇਤਿਹਾਰ ਹੁੰਨੇ ਆ ਹੁਣ ਇਹ ਬੱਚਿਆਂ ਨੂੰ ਪਤਾ ਲੱਗਿਆ ਵੀ ਹੁਣ ਇਹ ਤਿਹਾਰ ਨੇ ਉਹਨੇ ਨਮੀ ਬੀਲਡੀ ਨੂੰ ਸਾਰਾ ਪਤਾ ਲੱਗੂਗਾ ਵੀ ਕਿਵੇਂ ਤਿਹਾਰ ਦੇ ਤੀਆਂ ਦੇ ਤੀਆਂ ਦਾ ਤਿਹਾਰ ਛਾ ਕਿਵੇਂ ਮਨਾਇਆ ਜਾਂਦਾ ਪਾਣ ਪਾਈਆਂ ਦਾ ਤਿਹਾਰ ਹੁੰਦਾ ਰਖੜੀਆਂ ਦਾ ਤਿਹਾੜ ਹੁੰਦਾ ਇਹ ਵੀ ਸਾਰੇ ਮਨਾਏ ਜਾਂਦੇ ਆ ਬਸ ਪਾਣਾ ਨੂੰ ਯਾਦ ਕੀਤਾ ਪਰ ਹਾਂ ਪਾਣਾ ਨੂੰ ਯਾਦ ਕੀਤਾ ਜਾਂਦਾ ਬਸ ਇਹੀ ਹੋ ਪਾਣ ਸੁਧਾਰਾ ਲੈ ਕੇ ਆਉਂਦੇ ਨੇ ਭਾਈ ਚਲੋ ਕੀ ਕਹਿਣਾ ਜਾਂਦੋ ਜਿੱਦਾਂ ਕਿ ਆਪਣੇ ਜਿਹੜੇ ਪੰਜਾਬੀ ਦੇ ਜੋੜੇ ਐ ਬੋਲਵਾਣੀ ਸਾਰਿਆਂ ਨੂੰ ਲੋਕ ਦੂਜੇ ਪਾਸੇ ਜਾ ਰਹੇ ਆ ਕੀਮ ਕਹਿਣਾ ਚਾਹੁੰਦੇ ਇਹਦੇ ਬਾਰੇ ਠੀਕ ਨਹੀਂ ਹਾਏ ਉਹ ਉਹ ਸਾਰੇ ਪੰਜਾਬੀ ਘਰ ਚਰਚਾ ਆਪਣੇ ਚ ਰਹਿਣ ਉਹ ਠੀਕ ਆ ਸਾਰੇ ਨਾਲ ਬਹੁਤ ਵਧੀਆ ਪਹਿਨਾਵਾ ਸਾਡਾ ਬਦਲਿਆ ਜਾ ਰਿਹਾ ਪੰਜਾਬ ਦੀ ਜਿਹੜੇ ਨਾ ਪਰ ਇਹਵਾ ਆਪਣਾ ਪੰਜਾਬੀ ਪਹਿਰਾਵਾ ਇਹੀ ਠੀਕ ਲੱਗਦਾ ਸਭ ਨੂੰ ਹਨੀ ਮਤਾ ਕੀ ਨਾਮ ਹੈ ਬਲਵਿੰਦਰ ਕੌਰ ਕੀ ਕਹਿਣਾ ਚਾਹੁੰਦੇ ਤੀਜ ਦਾ ਮੇਲਾ ਅਸੀਂ ਕੀ ਕਹਨੇ ਕੀ ਦਾ ਮੇਲਾ ਧੀਆਂ ਪੇਕੇ ਆ ਕੇ ਅੱਗੇ ਮਨਾਉਂਦੀਆਂ ਹਨ ਹੱਸਦੀਆਂ ਖੇਡਦੀਆਂ ਪਿੰਗਾ ਝੂਟਦੀਆਂ ਹਨ ਸਾਡਾ ਸੱਭਿਆਚਾਰਕ ਗੁੰਮ ਹੋ ਗਿਆ ਸੀ ਅਸੀਂ ਉਸ ਨੂੰ ਤਾਜ਼ਾ ਕਰਨ ਵਾਸਤੇ ਇਹ ਉਪਰਾਲਾ ਕੀਤਾ ਕਿੱਦਾਂ ਲੱਗ ਰਿਹਾ ਬੱਚੇ ਸਾਰੇ ਬਜ਼ੁਰਗ ਸਾਰੇ ਇਕੱਠੇ ਹੋ ਗਏ ਸਾਨੂੰ ਇਸ ਟਾਈਮ ਇੰਨੀ ਖੁਸ਼ੀ ਹੈ ਨਾ ਕਿ ਜਿੰਨੀ ਬੱਚੇ ਜੰਮੇ ਦੀ ਜਾਂ ਪੁੱਤਰ ਵਿਆਹ ਦੀ ਹੁੰਦੀ ਹੈ ਉਸ ਤੋਂ ਵੱਧ ਖੁਸ਼ੀ ਸਾਨੂੰ ਇਸ ਟਾਈਮ ਕਿ ਸਾਰੇ ਇਕੱਠੇ ਹੋ ਗਏ ਸਾਡਾ ਸਭਿਆਚਾਰ ਨੂੰ ਗੁੰਮ ਹੋ ਗਿਆ ਅਸੀਂ ਉਸ ਨੂੰ ਤਾਜ਼ਾ ਕਰਨਾ ਚਾਹੁੰਦੇ ਆ ਤੇ ਅੱਗੇ ਵਾਸਤੇ ਵੀ ਸਾਡਾ ਹੀ ਖਿਆਲ ਹੈ ਵੀ ਇਸੇ ਤਰ੍ਹਾਂ ਉਸ ਨੂੰ ਦੁਗਣਾ ਚੋਗਣਾ ਅਸੀਂ ਕਰਦੇ ਰਹਾਂਗੇ ਪੰਜਾਬ ਵੀ ਪਹਿਨਾਵਾ ਬਦਲ ਗਿਆ ਅਸੀਂ ਨਹੀਂ ਬਦਲਣਾ ਚਾਹੁੰਦੇ ਅਸੀਂ ਇਹਨਾਂ ਵੀ ਉਹੀ ਪਹਿਰਾਵਾ ਆਵੇ ਜਿਹੜਾ ਸਾਡਾ ਹੈ ਸੀ ਸਾਡਾ ਡਿਸਕੋ ਨੇ ਸੱਤਿਆਨਾਸ਼ ਕਰ ਦਿੱਤਾ ਹਾਂ